ਤੁਸੀਂ ਦੇਖ ਰਹੇ ਹੋ APN live. ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣਾ ਦੇ ਸ਼ਕਤੀ ਨਗਰ ਦੀਆਂ ਹਨ, ਜਿੱਥੇ ਕਿ ਦੋ ਬੱਚਿਆਂ ਦੀ ਮਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਭਾਜੀ, ਕੀ ਗੱਲ ਹੋ ਗਈ ਹੈ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਮੇਰੀ ਸਿਸਟਰ ਇੱਥੇ ਸ਼ਕਤੀ ਨਗਰ ਵਿਆਹੀ ਹੋਈ ਸੀਗੀ। ਇਹਨਾਂ ਦੇ ਸਹੁਰੇ ਇਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਪਏ ਸੀ ਵੀ ਇਹਨਾਂ ਦਾ ਘਰ ਵਾਲਾ ਰੋਜ਼ ਦਾਰੂ ਪੀ ਕੇ ਆ ਕੇ ਕੁੱਟਦਾ ਰਹਿੰਦਾ ਸੀਗਾ ਜੀ। ਕੱਲ੍ਹ ਵੀ ਇੱਦਾਂ ਹੀ ਗੱਲ ਹੋਈ ਸੀਗੀ ਵੀ ਥੋੜ੍ਹਾ ਮੇਰੇ ਵੱਡੇ ਜੀਜਾ ਜੀ ਐਕਸੀਡੈਂਟ ਸੀ, ਉਹਨਾਂ ਨੂੰ ਦੇਖਣ ਜਾ ਰਹੇ ਸੀਗੇ ਅਤੇ ਇਹਨਾਂ ਨੇ ਮਨਾ ਕਰਕੇ ਉਹਨੂੰ ਬਿਨਾਂ ਗੱਲ ਤੋਂ ਕੁੱਟਣ ਲੱਗ ਗਏ। ਕੱਲ੍ਹ ਦਿਓਰ ਦਰਾਣੀ ਅਤੇ ਮੇਰੇ ਜੀਜਾ ਜੀ ਨੇ ਕੁੱਟਿਆ। ਜਦੋਂ ਉਹ ਥੱਲੇ ਆਏ ਤਾਂ ਫਿਰ ਥੱਲੇ ਆ ਕੇ ਉਹਨੇ ਸੱਸ ਸਹੁਰਿਆਂ ਨੇ ਫੜ ਕੇ ਕੁੱਟਿਆ ਜੀ। ਬੜੀ ਮੁਸ਼ਕਿਲ ਨਾਲ ਬਚ ਕੇ ਹੋਸਪਿਟਲ ਆਈ ਸੀ ਮੇਰੇ ਕੋਲ ਅਤੇ ਅਸੀਂ ਘਰ ਆ ਕੇ ਬੈਠੇ ਅਤੇ ਸਾਰਿਆਂ ਨੇ ਚਲੋ ਕੀਤਾ ਫੈਸਲਾ ਕਰਕੇ ਇਹਨੂੰ ਛੱਡ ਗਏ ਸੀ ਅਸੀਂ ਇੱਥੇ ਦੁਪਹਿਰੇ ਆ ਕੇ ਸਾਰੇ ਜਾਣੇ। ਅਤੇ ਉਸ ਤੋਂ ਬਾਅਦ ਇਹਨਾਂ ਨੇ ਸ਼ਾਮ ਨੂੰ ਫੇਰ ਕੁੱਟਿਆ ਜੀ ਮੇਰੀ ਸਿਸਟਰ ਨੂੰ। ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਤਾ ਅਤੇ ਬੱਚੇ ਬਾਹਰ ਭੇਜਣ ਤੋਂ ਬਾਅਦ ਇਹਨਾਂ ਨੇ ਕੁੱਟ ਕੇ ਮਾਰ ਕੇ ਉਹਨੂੰ ਟੰਗ ਦਿੱਤਾ ਜੀ ਉੱਪਰ।
ਭਾਈ, ਕਿੰਨੇ ਕੁ ਸਾਲ ਹੋ ਗਏ ਸੀ ਵਿਆਹ ਨੂੰ?
ਵਿਆਹ ਨੂੰ 12 ਸਾਲ ਹੋ ਗਏ ਸੀਗੇ ਜੀ ਇਹਨਾਂ ਦੇ।
ਕਿੰਨੇ ਬੱਚੇ?
ਅੱਗੇ ਵੀ ਇਹਨਾਂ ਦੇ ਕਿੰਨੀ ਵਾਰੀ ਡਿਸਪਿਊਟ ਹੋਇਆ ਸੀ, ਅਸੀਂ ਇਹਨਾਂ ਦਾ ਫੈਸਲਾ ਕੀਤਾ ਸੀਗਾ। ਚਲੋ ਸਾਰਿਆਂ ਨਾਲ ਫੈਸਲਾ ਕਰਕੇ ਫਿਰ ਰਹਿ ਜਾਂਦੇ ਸੀਗੇ। 4-10 ਕੁ ਦਿਨ ਟੱਪਦੇ ਸੀਗੇ, ਫਿਰ ਇਹਨਾਂ ਦਾ ਫਿਰ ਉਹਨੂੰ ਕੁੱਟਣਾ ਪਰੇਸ਼ਾਨ ਕਰਨ ਲੱਗ ਜਾਂਦੇ ਸੀਗੇ।
ਕਿੰਨੇ ਕੁ ਵਜੇ ਦੀ ਗੱਲ ਹੈ ਜਿਹੜੀ ਹੁਣ ਹੋਇਆ ਵਾ?
ਅਤੇ ਸਾਨੂੰ ਤਾਂ ਜੀ 1 ਕੁ ਵਜੇ ਪਤਾ ਲੱਗਿਆ ਜੀ ਇਹ ਵੀ ਇੱਦਾਂ ਗੱਲ ਹੋਈ ਆ। ਜਦੋਂ ਇੱਥੇ ਆਏ ਤਾਂ ਇੱਥੇ ਕੋਈ ਇਹਨਾਂ ਦਾ ਘਰ ਦਾ ਕੋਈ ਵੀ ਨਹੀਂ ਸੀਗਾ ਜੀ ਇੱਥੇ।
ਪਹਿਲਾਂ ਕੋਈ ਗੱਲ ਹੋਈ ਸਵੇਰੇ ਕੁੜੀ ਨਾਲ ਵੀ ਕੀ ਗੱਲਬਾਤ ਹੋਈ ਆ ਜਾਂ ਕੋਈ?
ਸਵੇਰੇ ਅਸੀਂ ਸਵੇਰੇ ਇਹਨੂੰ ਸਾਜਰੇ ਫੋਨ ਕਰ ਰਹੇ ਸੀ, 7 ਵਜੇ ਤੋਂ ਫੋਨ ਕਰ ਰਹੇ ਸੀਗੇ, ਇਹਦਾ ਫੋਨ ਨਹੀਂ ਲੱਗ ਰਿਹਾ ਸੀਗਾ। ਅਸੀਂ ਕਿਹਾ ਚੱਲ ਕੋਈ ਸਵਿਚ ਆਫ ਹੋਊਗਾ, ਕਿੱਦਾਂ ਵੀ ਹੋਊਗਾ, ਪਰ ਫੋਨ ਨਹੀਂ ਲੱਗ ਰਿਹਾ ਸੀਗਾ ਇਹਦਾ।
ਤੁਸੀਂ ਫਿਰ ਉਹਨਾਂ ਦੇ ਹਸਬੈਂਡ ਨੂੰ ਕੀਤਾ ਜਾਂ ਘਰ ਦੇ ਕਿਸੇ ਨੂੰ?
ਹਸਬੈਂਡ ਨੂੰ ਕੀਤਾ, ਕੋਈ ਫੋਨ ਨਹੀਂ ਚੱਕ ਰਿਹਾ ਸੀਗਾ ਇਹਨਾਂ ਦਾ, ਨਹੀਂ ਚੱਕਿਆ ਫੋਨ ਇਹਨਾਂ ਦਾ ਜੀ।
ਕਿਸੇ ਨੇ ਫੋਨ ਨਹੀਂ ਚੱਕਿਆ ਜੀ।
ਉਹਨਾਂ ਨਾ ਉਹ ਮੇਰੀ ਕੁੜੀ ਮਾਰਤੀ। ਓ ਰੱਬਾ ਵੇ, ਓ ਮੇਰੀ ਕੁੜੀ ਨੂੰ ਖਾ ਗਿਆ ਵੇ। ਉਹ ਆਪ ਲੁੱਕ ਗਏ, ਉਹ ਸਾਰਾ ਟੱਬਰ ਲੁੱਕ ਗਿਆ ਵੇ, ਉਹ ਸਾਰਾ ਟੱਬਰ ਲੁੱਕ ਗਿਆ, ਉਹ ਸਾਰਾ ਟੱਬਰ ਲੁੱਕ ਗਿਆ ਵੇ।
ਸਾਰੇ ਟੱਬਰ ਲੁੱਕ ਗਿਆ ਜੀ, ਕੋਈ ਨਹੀਂ
ਉਹ ਬੱਚਿਓ, ਉਹ ਮੇਰੀ ਕੁੜੀ,
ਭਾਈ, ਹੁਣ ਘਰੇ ਕੋਈ ਨਹੀਂ ਹੈਗਾ,
ਘਰੇ, ਕੋਈ ਨਹੀਂ, ਸਾਰੇ ਫਰਾਰ ਹੋਏ ਹੋਏ ਆ, ਸਾਰੇ ਭੱਜ ਗਏ ਆ ਜੀ, ਕੋਈ ਘਰੇ ਨਹੀਂ ਹੈਗਾ।
ਉਹ ਸਾਰੇ ਭੱਜ ਗਏ ਮਾਰ ਕੇ, ਉਹ ਸਾਰੇ ਮਾਰ ਕੇ ਭੱਜ ਗਏ।
ਜੇ ਇੰਨੇ ਸੱਚੇ ਹੁੰਦੇ ਤਾਂ ਕੋਈ ਖੜ ਕੇ ਦੱਸ ਦੇ ਤਾਂ ਉਹਨੂੰ ਕੁੱਟ ਕੇ ਮਾਰ ਕੇ ਟੰਗ ਕੇ, ਕਿਉਂਕਿ ਬੈੱਡ ਦੀ ਹਾਈਟ ਇੰਨੀ ਸੀਗੀ, ਮਾਰ ਕੇ ਲਟਕਾ ਕੇ ਚਲ ਗਏ ਆ।
ਉਹ ਸੱਚੇ ਹੁੰਦੇ ਇੱਥੇ ਬੈਠਦੇ ਨਾ। ਉਹ ਕੁੜੀ ਨੂੰ ਡਾਂਗਾ, ਕੁੜੀ ਦਾ ਗਲ ਘੁੱਟ ਕੇ ਮਾਰ ਗਏ, ਉਹ ਲਟਕਾ ਕੇ ਚਲੇ ਗਏ ਪੁੱਤੋ। ਉਹ ਮੇਰੀ
ਪੁਲਿਸ ਵਾਲਿਆਂ ਨੂੰ ਤੁਸੀਂ ਕੰਪਲੇਂਟ ਕੀਤੀ ਜਾਂ ਮਹੱਲੇ ਵਾਲਿਆਂ ਦੇ ਵੱਲੋਂ ਕਿਹਾ ਗਿਆ?
ਅਸੀਂ ਜਾ ਕੇ ਸਾਰਿਆਂ ਨੂੰ ਪਹਿਲਾਂ ਫੋਨ ਕੀਤਾ ਜੀ, ਪੁਲਿਸ ਵਾਲਿਆਂ ਨੂੰ ਬੁਲਾਇਆ ਸੀ ਵੀ ਇੱਦਾਂ ਇੱਦਾਂ ਗੱਲ ਹੋ ਗਈ ਹੈ।
ਮੌਕੇ ਤੇ ਪਹੁੰਚ ਗਏ ਜੀ?
ਮੌਕੇ ਤੇ ਪਹੁੰਚ ਗਈ ਸੀਗੀ। ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਏ ਓਏ, ਉਹ ਇਨਸਾਫ ਦੇ ਹੋਵੇ, ਉਹ ਇਨਸਾਫ ਦੇ ਹੋਵੇ, ਉਹ ਪੁੱਤੋ ਇਨਸਾਫ ਕਰਿਓ, ਉਹ ਸਾਨੂੰ ਇਨਸਾਫ ਚਾਹੀਦਾ ਆ। ਉਹਦੇ ਛੋਟੇ ਛੋਟੇ ਬੱਚੇ ਓਏ।
ਭਾਈ, ਕੱਲ ਕਿਸ ਗੱਲ ਦਾ ਫੈਸਲਾ ਹੋਇਆ ਸੀ? ਕੱਲ ਕੀ ਗੱਲਬਾਤ ਹੋਈ ਸੀ?
ਕੱਲ੍ਹ ਇਹੀ ਗੱਲ ਹੋਈ ਸੀ ਵੀ ਚਲੋ ਉਹਦੇ ਹਸਬੈਂਡ ਨੇ ਮੰਮਾ ਛੱਡਣ ਆਏ ਸੀਗੇ ਅਤੇ ਉਹਦੇ ਹਸਬੈਂਡ ਨੇ ਹੀ ਕਹਿ ਤਾ ਜੀ ਕੋਈ ਨਹੀਂ ਮੰਮਾ, ਅਸੀਂ ਆਪ ਹੀ ਬੈਠ ਕੇ ਸਾਰਾ ਗੱਲ ਕਰ ਲਾਂਗੇ।
ਨਹੀਂ, ਕਿਸ ਗੱਲ ਤੋਂ ਲੜਾਈ ਹੋਈ ਸੀ ਕੱਲ, ਕੀ ਗੱਲਬਾਤ ਹੋਈ?
ਗੱਲ ਇਹ ਸੀ ਮੇਰੇ ਜੀਜਾ ਜੀ ਨੂੰ ਦੇਖਣ ਜਾਣਾ ਸੀ, ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਦੀਦੀ ਕਹਿੰਦੇ ਸੀ ਮੈਂ ਉਹਨਾਂ ਨੂੰ ਦੇਖਿਆ ਮੈਂ ਜਾ ਕੇ, ਬਸ ਇੰਨੀ ਗੱਲ ਤੋਂ ਉਹਨਾਂ ਨੇ ਬਹਿਸ ਬਸਾਈਆ ਕਰਨ ਲੱਗ ਗਏ ਅਤੇ ਉਹਨੂੰ ਕੁੱਟਣ ਮਾਰਨ ਲੱਗ ਗਏ ਸਾਰੇ ਜਾਣੇ।
ਅਸੀਂ ਨਹੀਂ ਜਾਣਾ। ਮੌਕੇ ਤੇ ਕੋਈ ਹੈਗਾ ਸੀ ਜਦੋਂ ਮਾਰਕਟਾਈ ਹੋਈ ਆ ਤੁਹਾਡੇ ਘਰਦਿਆਂ ਦੀ?
ਮੌਕੇ 'ਤੇ ਉਹੀ ਸੀਗੇ ਦੇਰ ਦਰਾਣੀ, ਸਾਰੇ ਉਹ ਕੁੱਟਣ ਲੱਗ ਗਏ ਸੀਗੇ ਜੀ।
ਅਸੀਂ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਸਾਨੂੰ ਤਾਂ ਪਤਾ ਨਹੀਂ ਪੁੱਤ, ਅਸੀਂ ਤਾਂ ਉੱਧਰ ਪਰਾਉਣੇ ਗਏ ਹੋਏ ਸੀ ਜੱਟ ਹੋਇਆ।
ਤੁਹਾਡਾ ਆਪਸ ਵਿੱਚ ਹੀ ਮਤਲਬ ਸਮਝੌਤਾ ਹੋ ਗਿਆ ਸੀਗਾ ਜਾਂ ਕੋਈ
ਸਮਝੌਤਾ ਹੋ ਗਿਆ ਸੀਗਾ। ਨਹੀਂ, ਕੋਈ ਨਹੀਂ ਵੀ ਸਾਡੇ ਆਪਸ 'ਚ ਹੀ ਅਸੀਂ ਕਰਕੇ ਭੇਜਤਾ ਜੀ।
ਉਹ ਸਾਰਿਆਂ ਨਾਲ ਕੁੱਟੀ ਹੋਏ ਬੱਚਿਓ, ਉਹ ਬੱਚਿਓ ਮੇਰੀ ਕੁੜੀ ਨੂੰ ਲਿਆਓ। ਉਹ ਮੇਰੇ ਨੂੰ ਜੀਤਾ, ਉਹ ਹਾਏ, 12 ਸਾਲ ਹੋ ਗਏ ਸੀ। ਇਹੀ ਕੰਮ ਹੁੰਦੇ ਨੇ ਸੀ ਕਿ ਵੀ ਅੱਜ ਸੁਧਰੂਗਾ, ਅੱਜ ਸੁਧਰੂਗਾ। ਉਹ ਵੀਰੇ ਨਹੀਂ ਸੁਧਰਿਆ। ਮੇਰੀ ਕੁੜੀ ਖਾ ਲਈ ਹੋਏ, ਉਹਨਾਂ ਨੇ ਮਾਰਤੀ। ਨਸ਼ਾ ਕਰਦਾ ਸੀ ਉਹ ਹਰਾਮ ਜਾਦਾ ਕੁੱਤਾ। ਮਾਪੇ ਬੜੇ ਕੁੱਤੇ ਆ ਉਹਦੇ, ਦੋਏ ਮਾਂ ਨਾ ਪੁੱਤ। ਉਹ ਕਿਸੇ ਕੋ ਇੱਧਰ ਭਰਜਾਈ ਕੋਲ ਰੋਟੀ ਖਾਂਦਾ ਸੀ। ਮੇਰੀ ਕੁੜੀ ਫੇਰ ਬੈਠੀ ਸੀ, ਭਰਜਾਈ ਖਲਾਂਦੀ ਸੀ, ਬਾ ਆਪ ਸਲਾਂਦੀ ਸੀ, ਆਪ ਸਲਾਂਦੀ ਸੀ ਪਾਉਣਾ।
ਵਿੱਚ ਇਹਨੇ ਸੁਸਾਈਡ ਕੀਤੀ ਹੈ ਚੁੰਨੀ ਦੇ ਨਾਲ ਫਾਹਾ ਲੈ ਕੇ। ਉਹ ਥੱਲੇ ਤਾਰੀ, ਅਸੀਂ ਇਹਨੂੰ ਲੈ ਕੇ ਚੱਲੇ ਆ, ਪੋਸਟਮਾਰਟਮ ਕਰਾਵਾਂਗੇ, ਜੋ ਅਗਲੀ ਕਾਰਵਾਈ ਫਿਰ ਦੱਸਾਂਗੇ।
ਪਰਿਵਾਰ ਤਾਂ ਕਹਿ ਰਿਹਾ ਮਰਡਰ ਕੀਤਾ ਜੀ ਉਹਦਾ।
ਇਹ ਜੋ ਹੋਊਗਾ ਪੋਸਟਮਾਰਟਮ ਰਿਪੋਰਟ ਚ ਆ ਜਾਊਗਾ ਜੀ, ਪੋਸਟਮਾਰਟਮ ਰਿਪੋਰਟ ਚ ਆ ਜਾਊਗਾ ਜੋ।
ਇਹ ਮੰਦਭਾਗੀ ਘਟਨਾ ਘਟੀ ਹੈ ਤੇ ਜਦੋਂ ਅਸੀਂ ਮੌਕੇ ਤੇ ਆਏ, ਮਤਲਬ ਡੈੱਡ ਬੋਡੀ ਬੈੱਡ ਤੇ ਸੀ, ਵੈਸੇ ਪੱਖੇ ਨਾਲ ਲਟਕੀ ਹੋਈ ਸੀਗੀ ਤੇ ਉਤਾਰ ਲਈ ਸੀ ਉਹਨਾਂ ਦੇ ਪਰਿਵਾਰਾਂ ਨੇ।
ਕਿ ਲੇਡੀਜ਼ ਸੀ ਕੋਈ?
ਹਾਂ, ਲੇਡੀਜ਼ ਸੀਗੇ। ਜਿਹੜਾ ਪਰਿਵਾਰ ਜਿੱਥੇ ਡੈਥ ਹੋਈ ਹੈ, ਇਹ ਤਾਂ ਕੋਈ ਵੀ ਮੌਜੂਦ ਨਹੀਂ ਸੀਗਾ।
ਅੱਛਾ,
ਉਹਦੇ ਪੇਕੇ ਵਾਲੇ ਕੁੜੀ ਦੇ ਮਤਲਬ ਸਾਰੇ ਪਹੁੰਚੇ ਹੋਏ ਸੀਗੇ।
ਬੱਚੇ ਵੀ ਹੈਗੇ?
ਬੱਚੇ ਛੋਟੇ ਦੋ ਹੈ, ਇੱਕ ਤਾਂ ਮੇਰੇ ਹਿਸਾਬ ਨਾਲ 13-14 ਸਾਲ ਦੀ ਕੁੜੀ ਹੈ ਤੇ ਸਕੂਲ ਗਏ ਹੋਏ ਸੀਗੇ ਸਵੇਰੇ। ਉਹਨਾਂ ਨੇ ਮਤਲਬ ਕਿ ਬੱਚੇ ਤਿਆਰ ਕਰਕੇ ਸਕੂਲ ਭੇਜਤੇ ਸਵੇਰੇ, ਉਸ ਤੋਂ ਪਿੱਛੋਂ ਯਾਨੀ ਕਿ ਇਹ ਘਟਨਾ ਘਟੀ।
ਕੋਈ ਪਤਾ ਨਹੀਂ ਲੱਗ ਪਾਇਆ ਕਿਉਂ ਇਹ ਸੁਸਾਈਡ ਕੀਤਾ ਗਿਆ?
ਇਹ ਤਕਰੀਬਨ ਜਿੱਦਾਂ ਮਹੱਲੇਦਾਰ ਤੋਂ ਪਤਾ ਲੱਗਾ, ਜਿਵੇਂ ਮਹੱਲੇਦਾਰ ਸਾਰੇ ਕਹਿੰਦੇ ਹੀ ਹੈ ਕਿ ਮਤਲਬ ਕਿ ਪਹਿਲਾਂ ਪਹਿਲਾਂ ਮਤਲਬ ਕਿ ਇੱਥੇ ਝਗੜੇ ਨਾਲ ਚੱਲਦੀ ਰਹਿੰਦੀ ਹੈ ਪਰਿਵਾਰਿਕ ਤੌਰ 'ਤੇ, ਤੇ 2 ਦਿਨ ਤੋਂ ਯਾਨੀ ਕਿ ਝਗੜਾ ਨਾਲ ਵਧਿਆ ਹੋਇਆ ਸੀਗਾ ਕੁਝ ਜ਼ਿਆਦਾ ਹੀ।
ਗਲੀ ਬੰਦ ਆ ਕਹਿੰਦੇ, ਇਸ ਗਲੀ ਚੋਂ ਉਹ ਅੰਦਰੋਂ ਭੱਜੇ।
ਹੁਣ ਪੁਲਿਸ ਆ ਗਈ ਸੀ ਮੌਕੇ ਤੇ ਜੀ?
ਪੁਲਿਸ ਮੌਕੇ 'ਤੇ ਆ ਗਏ ਸੀਗੇ।
ਤੇ ਡੈੱਡ ਬੋਡੀ?
ਡੈੱਡ ਬੋਡੀ ਹੁਣ ਸਿਵਲ ਹਸਪੀਟਲ ਗਈ ਹੈ, ਪੋਸਟਮਾਰਟਮ ਉਹਦਾ ਹੋਊਗਾ, ਪਰਚਾ ਦਰਜ ਕਰਕੇ ਯਾਨੀ ਕਿ ਪੋਸਟਮਾਰਟਮ ਕਰਾਉਣਗੇ।
ਕੱਲ ਕੇ ਕਹਿੰਦੇ ਵੀ ਵਿੱਚ ਕੱਲ ਫੈਸਲਾ ਹੋਇਆ ਇਹਨਾਂ ਦਾ ਕੋਈ ਆਪਸ ਦੇ ਵਿੱਚ।
ਇਹਨਾਂ ਤਕਰੀਬਨ ਜੀ ਫੈਸਲਾ ਇੱਦਾਂ ਕਿ ਝਗੜਾ ਇਹਨਾਂ ਦਾ ਪਰਿਵਾਰ ਦੇ ਵਿੱਚ ਚੱਲਦਾ ਹੀ ਸੀਗਾ ਔਰ ਫੈਸਲਾ ਤਾਂ ਕੋਈ ਹੈ ਨਹੀਂ ਸੀਗਾ ਇਹੋ ਜਿਹਾ, ਮਤਲਬ ਆਪਣੇ ਘਰੇ ਗਈ ਸੀ ਉਹ ਕੁੜੀ ਜਿਵੇਂ ਦੱਸਦੇ ਆ, ਉਸ ਤੋਂ ਬਾਅਦ ਇੱਥੇ ਆਈ ਹੈ, ਕੱਲ੍ਹ ਆਈ ਹੈ ਉਹ, ਤੇ ਅੱਜ ਆਹ ਘਟਨਾ ਘਟੀ ਹੈ।
ਮੇਰੀ ਕੁੜੀ ਕੱਲ੍ਹ ਇੱਥੇ ਸੀ।
ਬੈਠੋ ਨਹਿਰ ਭਾਜੀ।
ਗੁਰਦਿਆਲ ਵਿਜੇ ਚੌਂਕੀ ਸੁਭਾਸ਼ ਨਗਰ ਦੇ ਇਲਾਕੇ ਵਿੱਚ ਇਹ ਘਟਨਾ ਹੋਈ ਹੈ, ਸਾਰਾ ਕੀ ਮਾਮਲਾ ਹੈ ਜੀ?
ਸਾਨੂੰ ਇਤਲਾਹ ਮਿਲੀ ਸੀਗੀ ਵੀ ਲੜਕੀ ਨਾਲ ਕੁੱਟਮਾਰ ਹੋਈ ਸੀਗੀ, ਤਾਂ ਉਹ ਅੱਜ ਕੱਲ੍ਹ ਝਗੜਾ ਹੋਇਆ ਨਾ, ਅੱਜ ਉਹਨੇ ਸੁਸਾਈਡ ਕਰ ਲਈ ਹੈ।
ਅੱਛਾ ਜੀ।
ਆ ਕੇ ਬੋਡੀ ਨੂੰ ਭੇਜਿਆ ਹਸਪਤਾਲ ਵਾਸਤੇ, ਪੋਸਟਮਾਰਟਮ ਕਰਾ ਕੇ ਜੋ ਬਣਦੀ ਕਾਰਵਾਈ ਕਰ ਰਹੇ ਹਾਂ।
ਪਰ ਕੁੜੀ ਦੇ ਘਰ ਵਾਲੇ ਦਾ ਆਰੋਪ ਹੈ ਕਿ ਕੁਛ ਉਹਨੂੰ ਤੰਗ ਮਾਰ ਕੁੱਟਮਾਰ ਕਰਦੇ ਦਹੇਜ ਦੇ ਲਈ ਇਹਦਾ ਇਹੋ ਜਿਹਾ ਕੋਈ ਮਾਮਲਾ ਸਾਹਮਣੇ ਆਇਆ?
ਜੇ ਇਹੋ ਜਿਹਾ ਸਾਹਮਣੇ ਆਊਗਾ, ਉਸ ਹਿਸਾਬ ਦਾ ਕਾਰਵਾਈ ਕਰਾਂਗੇ।
ਜੀ।
ਹਾਂਜੀ।
ਅੱਗੇ ਹੋਰ ਸਰ, ਅੱਗੇ ਅਗਲੀ ਕਾਰਵਾਈ ਕੀ ਹੈ ਪੁਲਿਸ ਵੱਲੋਂ?
ਬੋਡੀ ਲੈ ਕੇ ਪੋਸਟਮਾਰਟਮ ਵਾਸਤੇ ਭੇਜੀ ਹੋਈ ਹੈ,
ਜੀ।
FIR ਹੋ ਰਹੀ ਹੈ। ਪੋਸਟਮਾਰਟਮ ਕਰਾ ਕੇ ਜੋ ਜੋ ਵੀ ਬਣਦੀ ਹੈ ਸੈਕਸ਼ਨ ਆ, ਉਸ ਹਿਸਾਬ ਨਾਲ ਕਾਰਵਾਈ ਅਮਲ ਚ ਲੈਂਦੀ ਹੈ।
ਜੀ, ਕਿੰਨੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਹੁਣ ਤੱਕ ਜੀ?
ਗ੍ਰਿਫਤਾਰੀ ਫਿਲਹਾਲ ਕੋਈ ਨਹੀਂ ਹੈ, ਸਾਰੇ ਘਰੋਂ ਭੱਜੇ ਹੋਏ ਨੇ, ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਜੀ। ਜੀ। ਪੁਲਿਸ ਵੱਲੋਂ FIR ਮਾਮਲਾ ਦਰਜ ਕਰ ਲਿੱਤਾ ਗਿਆ ਹੈ
ਸਟੇਟਮੈਂਟ ਹੋ ਰਹੀ ਹੈ, ਮਾਮਲਾ ਦਰਜ ਹੋ ਰਿਹਾ ਹੈ।
ਜੀ? ਤੇ ਬੋਡੀ ਦਾ ਪੋਸਟਮਾਰਟਮ ਕਦੋਂ ਕਰਵਾਇਆ ਜਾਏਗਾ ਜੀ?
ਹਾਂਜੀ। FIR ਹੋਣ ਤੇ ਪੋਸਟਮਾਰਟਮ ਕਰਾ ਕੇ ਜੋ ਸੈਕਸ਼ਨਾਂ ਬਣਦੀਆਂ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਜੀ। ਠੀਕ ਹੈ।